ਹੱਥ ਬੰਨੇ ਤੁਹਾਡੇ ਮੂਹਰੇ ਹੱਥ, ਪੰਜਾਬੀਓ ਹੱਥ ਬਣਾ ਲਓ, ਪੈਰੀਂ ਹੱਥ ਲਵਾ ਲਓ, ਜ਼ਮੀਨਾਂ ਨਾ ਵੇਚੋ, ਪੈਲੀ ਨਾ ਵੇਚੋ। ਬਹੁਤ ਚਿਰ ਦੇ ਰੌਲਾ ਪਾਉਂਦੇ ਆ, ਕਲਪਦੇ ਆ, ਪਿੱਟਦੇ ਆ ਬਈ ਜ਼ਮੀਨਾਂ ਨਾ ਵੇਚੋ, ਇਹ ਮਿਲਣੀਆਂ ਨਹੀਂ। ਆਹ ਦੇਖੋ, ਆਹ ਝੰਡੇ ਝੂਲਦੇ ਆ ਨਾ, ਅਦੀ ਦੇ ਆ।
ਇਹ ਝੰਡੇ ਨਹੀਂ ਰਹਿਣੇ।
ਕੁਛ ਵੀ ਨਹੀਂ ਰਹਿਣਾ, ਝੰਡਾ ਨਾ ਨਿਸ਼ਾਨ ਨਾ ਪਛਾਣ ਨਾ ਤੁਹਾਡਾ ਵਜੂਦ ਨਾ ਹੋਂਦ, ਕੱਖ ਨਹੀਂ ਰਹਿਣੀ। ਤੇ ਇਹ ਝੰਡੇ ਕਿਹਨੇ ਝੂਲਣ ਲਾਏ ਸੀ? ਇਹ ਝੰਡਿਆਂ ਦੇ ਮਾਲਕ ਬਣਾਇਆ ਕਿਹਨੇ ਸਾਨੂੰ? ਇਹ ਝੰਡੇ ਗੱਡੇ ਸੀ ਬਾਬਾ ਬੰਦਾ ਸਿੰਘ ਬਹਾਦਰ ਨੇ।
ਬਹਾਦਰ ਨੇ।
ਤੁਹਾਨੂੰ ਜ਼ਮੀਨਾਂ ਦੇ ਮਾਲਕ ਬਣਾ ਕੇ ਝੰਡੇ ਗੱਡੇ ਸੀ ਇੱਥੇ ਪੱਕੇ ਤੌਰ ਤੇ, ਤੁਸੀਂ ਸਦਾ ਰਾਜ ਕਰੋਗੇ ਦੁਨੀਆ ਦੇ ਉੱਤੇ। ਤੇ ਤੁਸੀਂ ਜ਼ਮੀਨਾਂ ਵੇਚ ਤੁਰੇ ਯਾਰ। ਅਸੀਂ ਕਿਹੜਾ ਨਰੂਆਣੇ ਪਿੰਡ ਬਾਈ, ਤੁਹਾਨੂੰ ਅਸੀਂ ਸੱਚਾਈ ਦਿਖਾਉਣ ਆਇਆ। ਪੰਜਾਬ ਦੇ ਲੋਕੋ, ਅੱਖਾਂ ਖੋਲ ਕੇ, ਦਿਮਾਗ ਖੋਲ ਕੇ ਗੱਲਾਂ ਸੁਣ ਲਓ। ਆਹ ਖੜੇ ਆ ਦੋ ਭਰਾ ਦੋਨੇ ਸਕੇ। ਇਹਨਾਂ ਆ ਜਿਹੜੀ ਪੈਲੀ 'ਚ ਮੈਂ ਖੜਾ, ਪੈਲੀ ਦਿਖਾ ਦੇ ਬਾਈ, ਆਹ ਪਿੱਛੇ ਤੱਕ ਨਿਗਾਹ ਮਰਵਾ ਮਾੜੀ।
ਇਹ
ਇਹ ਪੈਲੀ ਵਿਕ ਚੁੱਕੀ ਆ ਇੱਕ ਕਰੋੜ ਤਿੰਨ ਲੱਖ ਦੀ।
ਤਿੰਨ ਲੱਖ ਦੀ।
ਇਹ ਵਿਕੀ ਇੱਕ ਕਰੋੜ ਤਿੰਨ ਲੱਖ ਦੀ।
ਇਹ ਇਹ ਵੀ ਸਾਡੇ ਭਰਾ ਦੀ ਸੀ, ਵੱਡੇ ਦੀ।
ਹਾਂ, ਇਹ ਵਿਕੀ ਇੱਕ ਕਰੋੜ ਤਿੰਨ ਲੱਖ ਦੀ।
ਹਾਂ,
ਉਹ ਪਰਲੇ ਬੰਨੇ ਆ ਛੱਡ ਕੇ ਕਣਕ ਵਾਲਾ
ਉਹ ਛੋਟੇ ਨੇ ਵੇਚੀ ਇੱਕ ਕਰੋੜ ਤਰਵੰਜਾ ਲੱਖ ਦੀ,
ਇੱਕ ਕਰੋੜ ਤਰਵੰਜਾ ਲੱਖ ਦੀ ਛੇ ਮਹੀਨਿਆਂ ਬਾਅਦ।
ਛੇ ਮਹੀਨਿਆਂ ਬਾਅਦ।
ਤੇ ਅੱਜ ਇਹਨਾਂ ਕੋਲੇ ਆ ਕੇ ਦਲਾਲ ਕਹਿੰਦੇ ਆ ਕਿ ਤੁਹਾਨੂੰ ਦੋ ਕਰੋੜ ਦਵਾਈਏ ਇਕੱਲੇ ਦਾ। ਤੁਸੀਂ ਕੀ ਕਿਹਾ ਫਿਰ ਅੱਗੇ ਦੱਸੋ।
ਹਾਂ, ਮੈਂ ਆਖਿਆ ਮੈਂ ਤਾਂ ਦਸ ਕਰੋੜ ਚ ਵੀ ਨਹੀਂ ਦਿੰਦਾ, ਤੂੰ ਦੋ ਕਰੋੜ ਦੀ ਗੱਲ ਕਹਿਣਾ।
ਹੂੰ ਵੀ ਹਾਂ, ਵੀ ਦਸ ਚ ਵੀ ਨਹੀਂ ਦਿੰਦਾ।
ਹਾਂ ਹਾਂ, ਉਹਨੂੰ ਮੈਂ ਆਖਿਆ ਤੂੰ ਮੈਨੂੰ ਦਵਾ ਜਿੱਥੇ ਦਵਾਉਣੀ ਹੈ।
ਹੂੰ, ਬਹੁਤ ਵਧੀਆ ਗੱਲ ਕਹੀ।
ਹਾਂ,
ਤੇ ਤੁਸੀਂ ਕੀ ਕਿਹਾ ਸੀਗਾ ਜੀ?
ਮੈਂ ਭਾਈ ਇਹ ਗੱਲ ਕਹੀ ਸੀ ਵੀ ਆ ਸਾਡੇ ਕੋਲੇ ਵੀ ਆਏ ਸੀ ਵੀ ਤੁਸੀਂ ਜ਼ਮੀਨ ਦੇਣੀ ਹੈ।
ਹੂੰ, ਤੁਹਾਡੇ ਕੋਲ ਵੀ ਲੈਣ ਆਏ ਸੀ? ਹੂੰ
ਮੈਂ ਕਿਹਾ ਵੀ ਅਸੀਂ ਜ਼ਮੀਨ ਨਹੀਂ ਦੇਣੀ।
ਹੂੰ
ਅਸੀਂ ਅੱਜ ਇਹ ਜ਼ਮੀਨ ਵੇਚਤੀ, ਮੁੜ ਕੇ ਅਸੀਂ ਇਹ ਜ਼ਮੀਨ ਜ਼ਿੰਦਗੀ ਭਰ ਨਹੀਂ ਖਰੀਦ ਸਕਦੇ, ਇਹ
ਨਹੀਂ ਖਰੀਦ ਸਕਦੇ।
ਹਾਂ,
ਇਹ ਲੈ ਨਹੀਂ ਸਕਦੇ। ਆਹ ਭਾਈ ਨੇ ਵੇਚੀ ਹੈ, ਭਾਵੇਂ ਕਿੰਨੀ ਮਰਜ਼ੀ ਕਮਾਈ ਕਰ ਲੇ, ਆਹ ਜ਼ਮੀਨ ਲੈ ਕੇ ਵਿਖਾਵੇ,
ਹੂੰ, ਨਹੀਂ ਲੈ ਹੋ ਨਹੀਂ
ਨਹੀਂ ਲੈ ਸਕਦੇ।
ਇਹ ਨਹੀਂ ਲੈ ਸਕਦਾ ਇਹ ਨਹੀਂ ਲੈ ਸਕਦਾ, ਹੋਰ ਲੈ ਲੂ ਸਸਤੀ ਕਿਤੇ, ਆਹ ਨਹੀਂ ਲੈ ਸਕਦਾ।
ਸਕਦਾ ਹੋਰ। ਹਾਂ ਹਾਂ, ਹੂੰ ਹੂੰ। ਉਹ ਲੋਕੋ, ਉਹ ਲੋਕੋ, ਪੰਜਾਬ ਦੇ ਲੋਕੋ, ਓਏ ਅਕਲ ਨੂੰ ਹੱਥ ਮਾਰੋ ਓਏ। ਪੈਸਾ ਤਾਂ ਚਾਹੇ ਸੌ ਬੋਰੀ ਭਰ ਕੇ, ਗੱਟਾ ਭਰ ਕੇ ਬੈਂਕਾਂ 'ਚ ਰੱਖ ਦੋ, ਬੈਗ ਭਰ ਕੇ, ਪੈਸਾ ਰੋਜ਼ ਘਟਦਾ ਹੈ, ਉਹਦੀ ਕੀਮਤ ਰੋਜ਼ ਘਟਦੀ ਹੈ।
ਰੋਜ਼ ਘਟਦੀ ਹੈ, ਲੋਹੇ ਦੀ ਵੀ ਰੋਜ਼ ਘਟਦੀ ਹੈ,
ਇਹਦੀ ਰੋਜ਼ ਐ ਵੱਧਦੀ ਆ, ਓਏ ਐ ਐ ਵੱਧਦੀ ਆ। ਕੁੱਲ ਚੀਜ਼ ਦੀ, ਕੁੱਲ ਚੀਜ਼ ਦੀ ਦੁਨੀਆ ਤੇ ਕੀਮਤ ਘਟਦੀ ਆ, ਇੱਕੋ ਇੱਕ ਧਰਤੀ ਜ਼ਮੀਨ ਹੈ ਜਿਹਦੀ ਕੀਮਤ ਰੋਜ਼ ਵੱਧਦੀ ਆ।
ਜਿਹਦੀ ਕੀਮਤ ਰੋਜ਼ ਵੱਧਦੀ ਹੈ ਇਹਦੀ।
ਤੇ ਅਸੀਂ ਕਿੱਧਰ ਨੂੰ ਹੋ ਤੁਰੇ ਆ ਯਾਰ? ਪੈਸਾ ਨਹੀਂ, ਇਹਦਾ ਸਵਾਹ ਉੱਡ ਜੂ ਐ ਸਵਾਹ ਵਾਂਗੂ ਫੂਕ ਮਾਰੇ ਤੋਂ। ਨਾ ਵਿੱਚ ਹੱਥ ਬਣਾ ਲਓ ਬਾਈ, ਬੇਨਤੀ ਕਰਦਾ, ਚਾਰ ਸਾਲ ਖੜ ਜਾਓ। ਡਬਲਯੂ ਟੀ ਓ ਦੇ ਸਮਝੌਤੇ ਆ, ਹਾਈਵੇ ਬਣ ਗਏ, ਰੇਲ ਦੀਆਂ ਲੀਹਾਂ ਨਿਕਲ ਗਈਆਂ, ਸਾਲ ਥੋੜੇ ਬਾਗੇ ਅਟਾਰੀ ਬਾਰਡਰ ਖੁੱਲਣੇ ਆ, ਬੰਦਰਗਾਹ ਨਾਲ ਜੋੜ ਦਿੱਤਾ ਗਿਆ ਤੁਹਾਨੂੰ। ਰੂਸ ਤੋਂ ਪਾਕਿਸਤਾਨ ਨੂੰ ਸਿੱਧੀ ਟ੍ਰੇਨ ਰੇਲ ਗੱਡੀ ਆ ਚੁੱਕੀ ਹੈ, ਚੀਨ ਤੋਂ ਲੈ ਕੇ ਯੂਰਪ ਤੱਕ ਸਿਲਕ ਰੂਟ ਬਣ ਕੇ ਤਿਆਰ ਹੋ ਗਿਆ, ਸੜਕ ਬਣ ਕੇ ਤਿਆਰ ਹੋ ਗਈ ਹੈ। ਇਹ ਵਪਾਰ ਸ਼ੁਰੂ ਹੋ ਗਿਆ ਨਾ, ਕਿਸੇ ਵੀ ਕੀਮਤ ਤੇ ਪੰਜਾਬ ਤੇ ਜ਼ਮੀਨ ਨਹੀਂ ਮਿਲਣੀ। ਉਹ ਇਸੇ ਕਰਕੇ ਕਾਲੇ ਕਾਨੂੰਨ ਲਿਆਏ ਆ। ਹੁਣ ਫਿਰ ਸਾਡੇ ਬੰਦੇ ਬੈਠੇ ਆ ਉੱਥੇ ਮਰਨ ਵਰਤੇ ਤੁਹਾਡੀਆਂ ਜ਼ਮੀਨਾਂ ਬਚਾਉਣ ਖਾਤਰ।
ਉਹ ਇਸੇ ਕਰਕੇ ਨਵੀਆਂ ਨਵੀਆਂ ਨੀਤੀਆਂ ਲਿਆ ਰਹੇ ਹੋ ਤੁਸੀਂ। ਉਹ ਨੀਤੀਆਂ ਕਾਨੂੰਨਾਂ ਦੇ ਖਿਲਾਫ ਖੜ ਕੇ ਹੁਣ ਲਾਲਚ ਦੇਤਾ ਵੀ ਪੰਜਾਹ ਲੱਖ ਦਿੰਦੇ ਹੋ, ਨਹੀਂ ਕਰੋੜ ਲੈ ਲਾ, ਦੋ ਕਰੋੜ। ਮੈਂ ਕਹਿੰਦਾ ਬੜੇ ਲੰਮੇ ਚਿਰ ਤੋਂ ਤੁਹਾਨੂੰ ਸੌ ਕਰੋੜ ਵੀ ਦੇਣਗੇ। ਓਏ ਆ ਮਿੱਟੀ ਆ ਨਾ ਮਿੱਟੀ ਆ, ਯਾਦ ਰੱਖਿਓ, ਉਹ ਕਹਿਣਗੇ ਲੈ ਕਿੱਲਾ ਦੇ ਦੇ, ਫੁੱਟ ਫੁੱਟ ਮਿੱਟੀ ਪੱਟ ਕੇ ਮਿੱਟੀ ਜੋਖ ਲਾ, ਬਰਾਬਰ ਪੈਸੇ ਤੋਲ ਦਿੰਦੇ ਆ। ਇੱਥੋਂ ਤੱਕ ਤੁਹਾਡੀਆਂ ਜ਼ਮੀਨਾਂ ਦੀਆਂ ਕੀਮਤਾਂ ਲੱਗਣੀਆਂ।
ਲੱਗਣੀ ਹੈ, ਇਹਦਾ ਕੋਈ ਸ਼ੱਕ ਨਹੀਂ।
ਨਾ ਵੇਚੋ, ਨਾ ਵੇਚੋ।
ਨਾਲੇ ਬਾਈ ਕੋਈ ਬਾਹਲੀ ਮੇਨ ਰੋਡ ਵੀ ਨਹੀਂ ਇੱਥੇ ਹਜੇ।
ਕੁਝ ਵੀ ਨਹੀਂ ਯਾਰ।
ਹਾਂ ਹਾਂ, ਪਿੰਡ ਚੱਲ
ਨਰੂਆਣੇ ਪਿੰਡ ਖੜਿਆ ਸੀ, ਜ਼ਿਲ੍ਹੇ ਬਠਿੰਡੇ ਦਾ ਪਿੰਡ ਆ ਨਰੂਆਣਾ। ਇਹ ਕੋਈ ਐਨ ਵੀ ਬਾਹਲੀ ਵੱਡੀ ਸੜਕ ਆ ਤੇ ਬਾਹਲਾ ਕੁ ਚੱਲ ਪਿਆ ਤੇ ਅੱਜ ਹੀ ਦੋ ਕਰੋੜ ਨੂੰ ਆ ਗਏ।
ਹੂੰ
ਲੈ ਖੜ ਜਾਓ ਛੇ ਮਹੀਨੇ ਤੁਹਾਡੇ ਕੋਲ, ਇਸੇ ਤੁਹਾਡੇ ਕੋਲੇ ਗੱਲ ਸੁਣ ਲੈ ਬਾਪੂ, ਤੇਰੇ ਕੋਲੇ ਜੇ ਨਾ ਹੀ ਪੰਜ ਕਰੋੜ ਨੂੰ ਕਹਿਣ, ਦਸ ਕਰੋੜ ਨੂੰ ਕਹਿਣ।
ਹਾਂ, ਕਹਿਣਗੇ ਕਹਿਣਗੇ।
ਹਾਂ, ਸੋ ਬੇਨਤੀ ਆ ਬਾਈ ਹੱਥ ਬੰਨ ਕੇ ਤੁਹਾਨੂੰ ਜਗਾਉਣ।
ਮੈਨੂੰ ਮੈਨੂੰ ਤਾਂ ਇੱਕ ਸਾਡੇ ਇੱਥੇ ਦਿਹਾੜੀ ਆਉਂਦਾ ਮਜ਼ਬੀਆਂ ਦਾ ਮੁੰਡਾ, ਉਹ ਵੀ ਕਹਿੰਦਾ ਮੈਨੂੰ, ਕਹਿੰਦਾ ਚਾਚਾ ਕੁਛ ਵੀ ਹੋ ਜੇ ਪਰ ਇਹਨਾਂ ਤੇ ਵੇਚ ਕੇ ਗਲਤੀ ਕਰ ਲਈ, ਤੂੰ ਨਾ ਵੇਚੀ।
ਹੂੰ
ਮੈਂ ਕਿਹਾ ਮੈਂ ਤਾਂ ਵੈਸੇ ਹੀ ਨਹੀਂ ਵੇਚਦਾ।
ਹੂੰ
ਹਾਂ ਸਹੀ ਗੱਲ ਆ।
ਹਾਂ,
ਬਹੁਤ ਵਧੀਆ।
ਉਹ ਲਈਆਂ ਨਹੀਂ ਜਾਣੀਆਂ ਜਿਹੜੀਆਂ ਵੇਚੋਗੇ, ਗਾਹਾਂ ਮਿਲਣੀ ਨਹੀਂ ਜ਼ਮੀਨ।
ਉਹ ਵੀ ਇਹ ਗੱਲ ਕਹਿੰਦਾ ਨਹੀਂ ਮਿਲਦੀ,
ਛੱਬੀ ਹਜ਼ਾਰ ਕਿੱਲਾ ਦਾ ਸੜਕਾਂ 'ਚ ਰੋਗੀ, ਕਲੋਨੀਆਂ ਕੱਟੀਆਂ ਜਾਂਦੀਆਂ ਰੋਜ਼, ਕਿੰਨੇ ਹਜ਼ਾਰਾਂ ਸੈਂਕੜੇ ਏਕੜ ਰੋਜ਼ ਹੋਰ ਤੇ ਰੁਕੀ ਜਾਂਦੇ ਕਲੋਨੀਆਂ 'ਚ।
ਹੂੰ ਉਹ ਪੈਸੇ ਚੱਕੀ ਫਿਰਦੇ ਆ ਬਈ ਰੋਡਾਂ ਵਾਲੇ।
ਆਹ ਰੇਲ ਦੀਆਂ ਲੀਹਾਂ ਨਵੀਆਂ ਨਿਕਲਣ ਲੱਗ ਗਈਆਂ, ਪੈਸੇ ਚੱਕੀ ਫਿਰਦਾ ਝੋਲੇ ਲੋਕਾਂ। ਆ ਇੱਥੇ ਕਲੋਨੀ ਕੱਟੀ ਆ ਆਪਣੇ ਆ ਬਠਿੰਡੇ ਦੇ ਪਰਲੇ ਪਾਸੇ ਗਿੱਲਪੱਤੀ ਕੋਲੇ। ਉਹ ਕਹਿੰਦੇ ਬਾਈ ਜ਼ਮੀਨ ਤਾਂ ਵੇਚ ਬੈਠੇ, ਗਾਹਾਂ ਜ਼ਮੀਨ ਮਿਲਦੀ ਨਹੀਂ।
ਨਹੀਂ ਮਿਲਦੀ, ਹੁਣ ਨਹੀਂ ਮਿਲਦੀ।
ਸੋ ਤੁਹਾਨੂੰ ਹੱਥ ਬੰਨ ਕੇ ਇਹੀ ਬੇਨਤੀ ਆ, ਮੇਰੇ ਆਖੇ ਲੱਗ ਕੇ, ਸਿਰਫ ਮੈਂ ਇੰਨੀ ਬੇਨਤੀ ਕਰਦਾ ਪੰਜਾਬ ਕੋ, ਚਾਰ ਸਾਲ ਖੜ ਜਾਓ, ਅਠਾਈ ਤੱਕ ਖੜ ਜਾਓ। ਜੇ ਨਾ ਤੁਹਾਡੀ ਕੀਮਤ ਪਈ ਨਾ ਇਹ ਪੈਲੀ ਦੀ, ਕਿਹੜਾ ਸੋਨਾ, ਕਿਹੜੇ ਹੀਰੇ, ਕਿਹੜੇ ਮੋਤੀ, ਕਿਹੜੇ ਕੋਹੇਨੂਰ, ਮੈਂ ਕਹਿੰਦਾ ਦੁਨੀਆ ਦੇ ਉੱਤੇ ਇੰਨੀ ਕੀਮਤ ਧਰਤੀ ਦੀ ਪੈਣੀ ਆ, ਖਿੱਤੇ ਦੀ ਪੈਣੀ ਆ, ਤੁਸੀਂ ਦੁਨੀਆ ਤੇ ਰਾਜ ਕਰੋਗੇ। ਮੈਥੋਂ ਲਿਖਾ ਕੇ ਲੈ ਲਓ, ਮੈਨੂੰ ਨੀਵੇਂ ਥਾਂ ਬਹਾ ਦਿਓ ਜੇ ਮੈਂ ਇਸ ਗੱਲ 'ਚ ਗਲਤ ਨਿਕਲਿਆ। ਮੈਂ ਹਮੇਸ਼ਾ ਜਿਹੜੀ ਗੱਲ ਤੁਹਾਨੂੰ ਕਹਿੰਦਾ ਆਇਆ ਵੀ ਲੋਕੋ ਐ ਹੋਊਗਾ ਓਏ, ਐ ਹੋਊਗਾ, ਸੰਭਲ ਜਾਓ, ਐ ਹੋਊਗਾ, ਐ ਹੋਊਗਾ, ਉਹੀ ਗੱਲਾਂ ਹੁੰਦੀਆਂ ਆ ਰਹੀਆਂ ਨੇ ਤੇ ਇਹ ਵੀ ਹੋਣੀਆਂ ਨੇ। ਤੁਹਾਨੂੰ ਇੰਨੀ ਬੇਨਤੀ ਆ ਕਿ ਬਾਈ ਬਣ ਕੇ ਹੱਥ ਬੰਨ ਕੇ, ਢਿੱਡ ਪੇਟ ਬੰਨ ਕੇ, ਤੁਹਾਡੇ ਪਿਓ, ਤੁਹਾਡੇ ਦਾਦੇ ਪੜਦਾਦਿਆਂ ਨੇ ਇਹ ਪੈਲੀ ਫੱਡੇ ਛੱਤਰ ਪਾ ਕੇ, ਟਾਕੀਆਂ ਦੇ ਲੀੜੇ ਪਾ ਕੇ, ਭੁੱਖ ਤੇ ਕੱਟ ਕੇ ਜ਼ਮੀਨਾਂ ਜੋੜੀਆਂ ਸੀ ਬਾਈ। ਨਾ ਡਾਓ, ਹਾਂ ਖਰਚੇ ਘਟਾ ਲਓ।
ਜੋੜੀਆਂ, ਇਹ 'ਚ ਕੋਈ ਸ਼ੱਕ ਨਹੀਂ।
ਕੁਛ ਨਹੀਂ ਰੱਖਿਆ ਵੱਡੀਆਂ ਕੋਠੀਆਂ 'ਚ, ਇੱਟਾਂ ਨੇ ਕਮਾਈ ਨਹੀਂ ਦੇਣੀ। ਕੁਛ ਨਹੀਂ ਰੱਖਿਆ ਮਹਿੰਗੇ ਵਿਆਹਾਂ 'ਚ, ਭੋਗਾਂ 'ਚ, ਬ੍ਰਾਂਡਾਂ 'ਚ, ਕੱਪੜਿਆਂ 'ਚ, ਗੱਡੀਆਂ 'ਚ, ਕੱਖ ਨਹੀਂ ਰੱਖਿਆ, ਕੁਛ ਨਹੀਂ। ਉਹਦਾ ਇੱਕ ਵਾਰੀ ਥੁੱਕ ਮਿੱਠੇ ਵਾਲੀ ਗੱਲ ਆ। ਉਹ ਖਰਚੇ ਨਾ ਕਰੋ, ਸਿੱਧੀ ਤੇ ਸਾਦੀ ਜ਼ਿੰਦਗੀ ਜਿਉਂ ਕੇ ਦੇਖੋ, ਨਾਲੇ ਸਕੂਨ ਆ, ਨਾਲੇ ਹੁਣ ਜ਼ਮੀਨਾਂ ਤੁਹਾਡੀਆਂ ਜਾਇਦਾਦਾਂ ਬਚੀਆਂ ਰਹਿਣਗੀਆਂ ਬਾਈ।
ਗੱਡੀ ਦੇ।